ਪਵਨ ਕੁਮਾਰ।
ਕੀ ਗੱਲ ਕੀ ਹੋਈ ਜਿਹੜੇ ਬਿਲਡਿੰਗ ਡਿੱਗੀ ਹੈਗੀ ਹੈ, ਕਿੰਨੇ ਵਜੇ ਪਤਾ ਲੱਗਾ?
ਇਹ ਸਵੇਰ ਦੇ ਸਾਢੇ ਕੁ ਪੰਜ ਵਜੇ।
ਤੇ ਕੀ ਆਵਾਜ਼ ਆਈ ਸੀ?
ਆਵਾਜ਼ ਆਈ ਜ਼ੋਰ, ਸੁੱਤੇ ਪਏ ਸੀ ਉਸ ਟਾਈਮ, ਬਾਹਰ ਨਿਕਲੇ ਤੇ ਡਿੱਗ ਗਈ।
ਫਿਰ ਤੁਹਾਡੀ ਬਿਲਡਿੰਗ ਹੈ?
ਨਹੀਂ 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 ਨਹੀਂ।
ਤੁਹਾਡੇ ਨਾਲ ਦੀ?
ਕਿਸੇ, ਹਾਂਜੀ ਹਾਂਜੀ, ਗੁਆਂਢੀ ਹੈ।
ਤੁਹਾਡੀ ਤੇ ਬਿਲਡਿੰਗ ਅੰਦਰ ਕੋਈ ਰਹਿੰਦਾ ਵੀ ਹੈ?
ਨਹੀਂ ਨਹੀਂ ਨਹੀਂ, ਇਤਨੀ ਕੋਈ ਨਹੀਂ, ਖਾਲੀ ਹੈ।
ਕਿਹਨਾਂ ਦੀ ਬਿਲਡਿੰਗ ਹੈ?
ਹਾਂਜੀ।
ਬਿਲਡਿੰਗ ਕਿਹਨਾਂ ਦੀ ਹੈ? ਅਹ ਜਦੋਂ ਡਿੱਗੀ ਉਦੋਂ ਕੋਈ ਬੰਦਾ ਤਾਂ ਨਹੀਂ ਨੀਚੇ ਆਇਆ ਕੋਈ?
ਨਹੀਂ ਨਹੀਂ, ਕੋਈ ਕੋਈ ਵੀ ਨਹੀਂ ਸੀ।
ਤੇ ਗੱਡੀ ਵੀ ਕਸ਼ਤੀਗ੍ਰਸਤ ਹੋਈ ਹੈ, ਕਿੰਨੇ ਕੁ?
ਇਹ ਉਹਨਾਂ ਦੀ ਸੀਗੀ, ਇੱਥੇ ਖੜੀ ਸੀਗੀ ਮਹੀਨਾ ਕੁ ਪਹਿਲਾਂ ਵੀ, ਕੋਈ ਉਹਦਾ ਕੋਈ ਵੀ ਨਹੀਂ ਸੀਗਾ ਇੱਥੇ।
ਤੇ ਨਾਲ ਦੀ ਬਿਲਡਿੰਗ ਵੀ ਝਰਝਰ ਹੈ, ਉਹ ਕਿੰਨਾ ਦੀ ਹੈ?
ਇਹ ਨਹੀਂ ਮੈਨੂੰ
ਔਰ ਖਤਰਾ ਹੈਗਾ ਕਿ ਅਹ,
ਨਹੀਂ ਨਹੀਂ, ਮੈਨੂੰ ਨਹੀਂ ਪਤਾ, ਮੈਂ ਤਾਂ ਹਾਂ, ਨਹੀਂ।
ਖਰਾਬ ਨੇ ਤੇ ਬਿਲਡਿੰਗਾਂ ਝਰਝਰ ਹੈ।
ਨਹੀਂ ਨਹੀਂ, ਉਹ ਤਾਂ ਹੈ ਹੀ ਹੈ, ਪੁਰਾਣੀ ਬਿਲਡਿੰਗ ਹੋ ਗਈ ਹੈ ਕਾਫੀ, ਬਾਹਰ ਰਹਿੰਦੇ।
ਬਾਹਰ ਰਹਿੰਦੇ।
ਹਾਂਜੀ।
ਗੱਲ ਹੋ ਗਈ ਉਹਨਾਂ ਨੂੰ ਦੱਸ ਉਹਨਾਂ ਨੂੰ?
ਹਾਂਜੀ, ਦੱਸ ਦਿਓ। ਅੱਗੇ ਵੀ ਮਜ਼ਦੂਰ ਲਿਆਏ ਉਹਨਾਂ ਕੋਲ। ਹਾਂਜੀ।
ਮਕਾਨ ਕੋ ਰੈਂਟ ਦਿੱਤਾ ਹੋਇਆ ਉਹਨਾਂ ਨੇ?
ਨਹੀਂ ਨਹੀਂ, ਰੈਂਟ ਤੇ ਕੋਈ ਨਹੀਂ ਹੈ ਉੱਪਰ, ਕੋਈ ਨਹੀਂ ਰਹਿੰਦਾ।
ਖਾਲੀ ਹੈ।
ਹਾਂਜੀ ਹਾਂਜੀ।
ਥੱਲੇ ਦੁਕਾਨ ਹੈ, ਉਹ ਸੇਫ ਹੈ?
ਨਹੀਂ, ਮੈਨੂੰ ਨਹੀਂ ਪਤਾ, ਇਦਾਂ ਕਿਰਾਏ ਤੇ ਹੈਗੀ ਆ ਇਹ।
ਨਹੀਂ, ਸੇਫ ਹੈ ਕੋਈ?
ਹਾਂਜੀ ਹਾਂਜੀ, ਸੇਫ ਸੇਫ ਹੈ, ਸੇਫ ਹੈ। ਪਵਨ ਕੁਮਾਰ।
ਕੀ ਗੱਲ ਕੀ ਹੋਈ ਜਿਹੜੇ ਬਿਲਡਿੰਗ ਡਿੱਗੀ ਹੈਗੀ ਹੈ, ਕਿੰਨੇ ਵਜੇ ਪਤਾ ਲੱਗਾ?
ਇਹ ਸਵੇਰ ਦੇ ਸਾਢੇ ਕੁ ਪੰਜ ਵਜੇ।
ਤੇ ਕੀ ਆਵਾਜ਼ ਆਈ ਸੀ?
ਆਵਾਜ਼ ਆਈ ਜ਼ੋਰ, ਸੁੱਤੇ ਪਏ ਸੀ ਉਸ ਟਾਈਮ, ਬਾਹਰ ਨਿਕਲੇ ਤੇ ਡਿੱਗ ਗਈ।
ਫਿਰ ਤੁਹਾਡੀ ਬਿਲਡਿੰਗ ਹੈ?
ਨਹੀਂ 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 ਨਹੀਂ।
ਤੁਹਾਡੇ ਨਾਲ ਦੀ?
ਕਿਸੇ, ਹਾਂਜੀ ਹਾਂਜੀ, ਗੁਆਂਢੀ ਹੈ।
ਤੁਹਾਡੀ ਤੇ ਬਿਲਡਿੰਗ ਅੰਦਰ ਕੋਈ ਰਹਿੰਦਾ ਵੀ ਹੈ?
ਨਹੀਂ ਨਹੀਂ ਨਹੀਂ, ਇਤਨੀ ਕੋਈ ਨਹੀਂ, ਖਾਲੀ ਹੈ।
ਕਿਹਨਾਂ ਦੀ ਬਿਲਡਿੰਗ ਹੈ?
ਹਾਂਜੀ।
ਬਿਲਡਿੰਗ ਕਿਹਨਾਂ ਦੀ ਹੈ? ਅਹ ਜਦੋਂ ਡਿੱਗੀ ਉਦੋਂ ਕੋਈ ਬੰਦਾ ਤਾਂ ਨਹੀਂ ਨੀਚੇ ਆਇਆ ਕੋਈ?
ਨਹੀਂ ਨਹੀਂ, ਕੋਈ ਕੋਈ ਵੀ ਨਹੀਂ ਸੀ।
ਤੇ ਗੱਡੀ ਵੀ ਕਸ਼ਤੀਗ੍ਰਸਤ ਹੋਈ ਹੈ, ਕਿੰਨੇ ਕੁ?
ਇਹ ਉਹਨਾਂ ਦੀ ਸੀਗੀ, ਇੱਥੇ ਖੜੀ ਸੀਗੀ ਮਹੀਨਾ ਕੁ ਪਹਿਲਾਂ ਵੀ, ਕੋਈ ਉਹਦਾ ਕੋਈ ਵੀ ਨਹੀਂ ਸੀਗਾ ਇੱਥੇ।
ਤੇ ਨਾਲ ਦੀ ਬਿਲਡਿੰਗ ਵੀ ਝਰਝਰ ਹੈ, ਉਹ ਕਿੰਨਾ ਦੀ ਹੈ?
ਇਹ ਨਹੀਂ ਮੈਨੂੰ
ਔਰ ਖਤਰਾ ਹੈਗਾ ਕਿ ਅਹ,
ਨਹੀਂ ਨਹੀਂ, ਮੈਨੂੰ ਨਹੀਂ ਪਤਾ, ਮੈਂ ਤਾਂ ਹਾਂ, ਨਹੀਂ।
ਖਰਾਬ ਨੇ ਤੇ ਬਿਲਡਿੰਗਾਂ ਝਰਝਰ ਹੈ।
ਨਹੀਂ ਨਹੀਂ, ਉਹ ਤਾਂ ਹੈ ਹੀ ਹੈ, ਪੁਰਾਣੀ ਬਿਲਡਿੰਗ ਹੋ ਗਈ ਹੈ ਕਾਫੀ, ਬਾਹਰ ਰਹਿੰਦੇ।
ਬਾਹਰ ਰਹਿੰਦੇ।
ਹਾਂਜੀ।
ਗੱਲ ਹੋ ਗਈ ਉਹਨਾਂ ਨੂੰ ਦੱਸ ਉਹਨਾਂ ਨੂੰ?
ਹਾਂਜੀ, ਦੱਸ ਦਿਓ। ਅੱਗੇ ਵੀ ਮਜ਼ਦੂਰ ਲਿਆਏ ਉਹਨਾਂ ਕੋਲ। ਹਾਂਜੀ।
ਮਕਾਨ ਕੋ ਰੈਂਟ ਦਿੱਤਾ ਹੋਇਆ ਉਹਨਾਂ ਨੇ?
ਨਹੀਂ ਨਹੀਂ, ਰੈਂਟ ਤੇ ਕੋਈ ਨਹੀਂ ਹੈ ਉੱਪਰ, ਕੋਈ ਨਹੀਂ ਰਹਿੰਦਾ।
ਖਾਲੀ ਹੈ।
ਹਾਂਜੀ ਹਾਂਜੀ।
ਥੱਲੇ ਦੁਕਾਨ ਹੈ, ਉਹ ਸੇਫ ਹੈ?
ਨਹੀਂ, ਮੈਨੂੰ ਨਹੀਂ ਪਤਾ, ਇਦਾਂ ਕਿਰਾਏ ਤੇ ਹੈਗੀ ਆ ਇਹ।
ਨਹੀਂ, ਸੇਫ ਹੈ ਕੋਈ?
ਹਾਂਜੀ ਹਾਂਜੀ, ਸੇਫ ਸੇਫ ਹੈ, ਸੇਫ ਹੈ। ਪਵਨ ਕੁਮਾਰ।
ਕੀ ਗੱਲ ਕੀ ਹੋਈ ਜਿਹੜੇ ਬਿਲਡਿੰਗ ਡਿੱਗੀ ਹੈਗੀ ਹੈ, ਕਿੰਨੇ ਵਜੇ ਪਤਾ ਲੱਗਾ?
ਇਹ ਸਵੇਰ ਦੇ ਸਾਢੇ ਕੁ ਪੰਜ ਵਜੇ।
ਤੇ ਕੀ ਆਵਾਜ਼ ਆਈ ਸੀ?
ਆਵਾਜ਼ ਆਈ ਜ਼ੋਰ, ਸੁੱਤੇ ਪਏ ਸੀ ਉਸ ਟਾਈਮ, ਬਾਹਰ ਨਿਕਲੇ ਤੇ ਡਿੱਗ ਗਈ।
ਫਿਰ ਤੁਹਾਡੀ ਬਿਲਡਿੰਗ ਹੈ?
ਨਹੀਂ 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 ਨਹੀਂ।
ਤੁਹਾਡੇ ਨਾਲ ਦੀ?
ਕਿਸੇ, ਹਾਂਜੀ ਹਾਂਜੀ, ਗੁਆਂਢੀ ਹੈ।
ਤੁਹਾਡੀ ਤੇ ਬਿਲਡਿੰਗ ਅੰਦਰ ਕੋਈ ਰਹਿੰਦਾ ਵੀ ਹੈ?
ਨਹੀਂ ਨਹੀਂ ਨਹੀਂ, ਇਤਨੀ ਕੋਈ ਨਹੀਂ, ਖਾਲੀ ਹੈ।
ਕਿਹਨਾਂ ਦੀ ਬਿਲਡਿੰਗ ਹੈ?
ਹਾਂਜੀ।
ਬਿਲਡਿੰਗ ਕਿਹਨਾਂ ਦੀ ਹੈ? ਅਹ ਜਦੋਂ ਡਿੱਗੀ ਉਦੋਂ ਕੋਈ ਬੰਦਾ ਤਾਂ ਨਹੀਂ ਨੀਚੇ ਆਇਆ ਕੋਈ?
ਨਹੀਂ ਨਹੀਂ, ਕੋਈ ਕੋਈ ਵੀ ਨਹੀਂ ਸੀ।
ਤੇ ਗੱਡੀ ਵੀ ਕਸ਼ਤੀਗ੍ਰਸਤ ਹੋਈ ਹੈ, ਕਿੰਨੇ ਕੁ?
ਇਹ ਉਹਨਾਂ ਦੀ ਸੀਗੀ, ਇੱਥੇ ਖੜੀ ਸੀਗੀ ਮਹੀਨਾ ਕੁ ਪਹਿਲਾਂ ਵੀ, ਕੋਈ ਉਹਦਾ ਕੋਈ ਵੀ ਨਹੀਂ ਸੀਗਾ ਇੱਥੇ।
ਤੇ ਨਾਲ ਦੀ ਬਿਲਡਿੰਗ ਵੀ ਝਰਝਰ ਹੈ, ਉਹ ਕਿੰਨਾ ਦੀ ਹੈ?
ਇਹ ਨਹੀਂ ਮੈਨੂੰ
ਔਰ ਖਤਰਾ ਹੈਗਾ ਕਿ ਅਹ, ਮੌਸਮ ਖਰਾਬ ਨੇ ਤੇ ਬਿਲਡਿੰਗਾਂ ਝੱਜਰ ਹੈ।
ਨਹੀਂ, ਮੈਨੂੰ ਨਹੀਂ ਪਤਾ, ਮੈਂ ਤਾਂ ਹਾਂ, ਨਹੀਂ। ਨਹੀਂ ਨਹੀਂ ਉਹ ਤਾਂ ਹੈਗੀ ਹੈ, ਪੁਰਾਣੀ ਬਿਲਡਿੰਗ ਹੋ ਗਈ ਹੈ ਕਾਫੀ। ਬਾਹਰ ਰਹਿੰਦੇ।
ਬਾਹਰ ਰਹਿੰਦੇ ਨੇ।
ਹਾਂਜੀ।
ਗੱਲ ਹੋ ਗਈ ਉਹਨਾਂ ਨੂੰ ਦੱਸ ਉਹਨਾਂ ਨੂੰ?
ਹਾਂਜੀ, ਦੱਸ ਦਿਓ। ਅੱਜ ਵੀ ਮਜ਼ਦੂਰ ਲਿਆਏ ਉਹਨਾਂ ਕੋਲ। ਹਾਂਜੀ।
ਮਕਾਨ ਕੋ ਰੈਂਟ ਦਿੱਤਾ ਹੋਇਆ ਉਹਨਾਂ ਨੇ?
ਨਹੀਂ ਨਹੀਂ ਰੈਂਟ ਤੇ ਕੋਈ ਨਹੀਂ ਹੈ, ਉੱਪਰ ਕੋਈ ਨਹੀਂ ਰਹਿੰਦਾ।
ਖਾਲੀ ਦੇ ਜਿਹੜੀ ਥੱਲੇ ਦੁਕਾਨ ਹੈ, ਉਹ ਸੇਫ ਹੈ?
ਹਾਂਜੀ ਹਾਂਜੀ। ਨਹੀਂ, ਮੈਨੂੰ ਨਹੀਂ ਪਤਾ, ਇੱਦਾਂ ਕਿਰਾਏ ਤੇ ਹੈਗੀ ਆ ਇਹ।
ਨਹੀਂ, ਸੇਫ ਹੈ? ਕੋਈ ਨੁਕਸਾਨ ਤਾਂ ਨਹੀਂ ਹੈ ਕਿਸੇ
ਹਾਂਜੀ ਹਾਂਜੀ ਸੇਫ ਸੇਫ ਹੈ, ਸੇਫ ਹੈ।